ਸਤਨਾਮ ਸਿੰਘ
ਵਾਸੀ ਜਮੀਤਗੜ੍ਹ, ਜਿਹੜਾ ਕੁਝ ਦਿਨ ਪਹਿਲਾਂ ਆਪਣੇ ਘਰੋਂ ਚਲੇ ਗਿਆ ਸੀ, ਮੋਹਾਲੀ ਡਿਊਟੀ ਤੇ ਗਿਆ ਸੀਗਾ, ਪਰ ਘਰ ਵਾਪਸ ਨਹੀਂ ਸੀ ਆਇਆ। ਉਹਦੇ ਪਰਿਵਾਰ ਵੱਲੋਂ ਬਡਾਲੀ ਆਲਾ ਸਿੰਘ ਥਾਣੇ ਉਹਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਾਈ ਗਈ ਸੀ। ਕੱਲ ਉਹਦੇ ਜੀਜਾ ਨੇ ਸਾਡੇ ਪਾਸ ਬਡਾਲੀ ਪੁਲਿਸ ਪਾਸ ਬਿਆਨ ਦਰਜ ਕਰਾਇਆ ਸੀਗਾ ਕਿ ਉਹਦੇ
ਜਿਹੜਾ
ਉਹਦਾ ਸਾਲਾ ਜਿਹੜਾ ਉਹਦੇ ਆਪਣੇ ਸਹੁਰਾ ਪਰਿਵਾਰ ਨਾਲ, ਆਪਣੀ ਪਤਨੀ ਨਾਲ ਘਰੇਲੂ ਕਲੇਸ਼ ਚੱਲਦਾ ਸੀਗਾ ਤੇ ਉਹਦੀ ਪਤਨੀ, ਉਹਦਾ ਬ੍ਰਦਰ ਇਨ ਲਾ ਤੇ ਉਹਦਾ ਸਹੁਰਾ ਉਹਨੂੰ ਕਾਫੀ ਤੰਗ ਪਰੇਸ਼ਾਨ ਕਰਦੇ ਸੀ, ਧਮਕੀਆਂ ਦਿੰਦੇ ਸੀ ਤੇ ਉਹਦੀ ਪਤਨੀ ਵੀ ਘਰ ਛੱਡ ਕੇ ਜਾ ਚੁੱਕੀ ਸੀ, ਜਿਹਨਾਂ ਤੋਂ ਤੰਗ ਆ ਕੇ ਉਹਨੇ ਭਾਖੜਾ ਨਹਿਰ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ।
ਕਿਹਦੇ ਕਿਹਦੇ ਖਿਲਾਫ ਮਾਮਲਾ ਦਰਜ ਹੋਇਆ?
ਹਾਂਜੀ, ਉਹਨਾਂ ਦੀ ਮ੍ਰਿਤਕ ਦੀ ਪਤਨੀ, ਉਹਦੇ ਸਹੁਰਾ ਸਾਹਿਬ ਤੇ ਉਹਦੇ ਬ੍ਰਦਰ ਇਨ ਲਾ ਤੇ ਮੁਕੱਦਮਾ ਦਰਜ ਹੋਇਆ ਸੀ।
ਕੀ ਵਜ੍ਹਾ ਰੰਜਿਸ਼ ਕੀ ਰਹੀ ਉਹਦੀ ਆਤਮ ਹੱਤਿਆ ਕਰਨ ਦੀ?
ਹਾਂਜੀ, ਇਹਨਾਂ ਦੇ ਦੱਸਣ ਮੁਤਾਬਕ ਇਹੀ ਹੈ ਕਿ ਉਹ ਆਪਣੇ ਮਾਪੇ ਦਾ ਇਕਲੌਤਾ ਬੇਟਾ ਸੀ, ਮਾਤਾ ਪਿਤਾ ਉਹਦੇ ਬਜ਼ੁਰਗ ਨੇ ਤੇ ਪਰਿਵਾਰ ਉਹਦੇ ਪਤਨੀ ਤੇ ਉਹਦੇ ਸਹੁਰਾ ਪਰਿਵਾਰ ਵੱਲੋਂ ਇਹੀ ਮੰਗ ਸੀ ਕਿ ਤੂੰ ਅਲੱਗ ਹੋ ਕੇ ਰਹਿ ਤੇ ਉਹ ਸਾਂਝੇ ਪਰਿਵਾਰ 'ਚ ਰਹਿ ਰਿਹਾ ਸੀਗਾ। ਇਹਦੇ ਨਾਲ ਹੀ ਉਹਨਾਂ ਦਾ ਲੜਾਈ ਝਗੜਾ ਹੁੰਦਾ ਸੀ।
ਤੇ ਕੰਮ ਕੀ ਕਰਦਾ ਸੀ ਮ੍ਰਿਤਕ?
ਇਹ ਸਿਕਿਉਰਿਟੀ ਗਾਰਡ ਸੀ, ਪ੍ਰਾਈਵੇਟ ਕੰਪਨੀ 'ਚ ਮੋਹਾਲੀ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ।
ਕਿੰਨੀ ਕੁ ਉਮਰ ਸੀ ਸਰ ਮ੍ਰਿਤਕ ਦੀ?
ਇਹਦੀ ਕਰੀਬ 35 ਸਾਲ ਉਮਰ ਸੀ।
ਸਤਨਾਮ ਸਿੰਘ
ਵਾਸੀ ਜਮੀਤਗੜ੍ਹ, ਜਿਹੜਾ ਕੁਝ ਦਿਨ ਪਹਿਲਾਂ ਆਪਣੇ ਘਰੋਂ ਚਲੇ ਗਿਆ ਸੀ, ਮੋਹਾਲੀ ਡਿਊਟੀ ਤੇ ਗਿਆ ਸੀਗਾ, ਪਰ ਘਰ ਵਾਪਸ ਨਹੀਂ ਸੀ ਆਇਆ। ਉਹਦੇ ਪਰਿਵਾਰ ਵੱਲੋਂ ਬਡਾਲੀ ਆਲਾ ਸਿੰਘ ਥਾਣੇ ਉਹਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਾਈ ਗਈ ਸੀ। ਕੱਲ ਉਹਦੇ ਜੀਜਾ ਨੇ ਸਾਡੇ ਪਾਸ ਬਡਾਲੀ ਪੁਲਿਸ ਪਾਸ ਬਿਆਨ ਦਰਜ ਕਰਾਇਆ ਸੀਗਾ ਕਿ ਉਹਦੇ
ਜਿਹੜਾ
ਉਹਦਾ ਸਾਲਾ ਜਿਹੜਾ ਉਹਦੇ ਆਪਣੇ ਸਹੁਰਾ ਪਰਿਵਾਰ ਨਾਲ, ਆਪਣੀ ਪਤਨੀ ਨਾਲ ਘਰੇਲੂ ਕਲੇਸ਼ ਚੱਲਦਾ ਸੀਗਾ ਤੇ ਉਹਦੀ ਪਤਨੀ, ਉਹਦਾ ਬ੍ਰਦਰ ਇਨ ਲਾ ਤੇ ਉਹਦਾ ਸਹੁਰਾ ਉਹਨੂੰ ਕਾਫੀ ਤੰਗ ਪਰੇਸ਼ਾਨ ਕਰਦੇ ਸੀ, ਧਮਕੀਆਂ ਦਿੰਦੇ ਸੀ ਤੇ ਉਹਦੀ ਪਤਨੀ ਵੀ ਘਰ ਛੱਡ ਕੇ ਜਾ ਚੁੱਕੀ ਸੀ, ਜਿਹਨਾਂ ਤੋਂ ਤੰਗ ਆ ਕੇ ਉਹਨੇ ਭਾਖੜਾ ਨਹਿਰ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ।
ਕਿਹਦੇ ਕਿਹਦੇ ਖਿਲਾਫ ਮਾਮਲਾ ਦਰਜ ਹੋਇਆ?
ਹਾਂਜੀ, ਉਹਨਾਂ ਦੀ ਮ੍ਰਿਤਕ ਦੀ ਪਤਨੀ, ਉਹਦੇ ਸਹੁਰਾ ਸਾਹਿਬ ਤੇ ਉਹਦੇ ਬ੍ਰਦਰ ਇਨ ਲਾ ਤੇ ਮੁਕੱਦਮਾ ਦਰਜ ਹੋਇਆ ਸੀ।
ਕੀ ਵਜ੍ਹਾ ਰੰਜਿਸ਼ ਕੀ ਰਹੀ ਉਹਦੀ ਆਤਮ ਹੱਤਿਆ ਕਰਨ ਦੀ?
ਹਾਂਜੀ, ਇਹਨਾਂ ਦੇ ਦੱਸਣ ਮੁਤਾਬਕ ਇਹੀ ਹੈ ਕਿ ਉਹ ਆਪਣੇ ਮਾਪੇ ਦਾ ਇਕਲੌਤਾ ਬੇਟਾ ਸੀ, ਮਾਤਾ ਪਿਤਾ ਉਹਦੇ ਬਜ਼ੁਰਗ ਨੇ ਤੇ ਪਰਿਵਾਰ ਉਹਦੇ ਪਤਨੀ ਤੇ ਉਹਦੇ ਸਹੁਰਾ ਪਰਿਵਾਰ ਵੱਲੋਂ ਇਹੀ ਮੰਗ ਸੀ ਕਿ ਤੂੰ ਅਲੱਗ ਹੋ ਕੇ ਰਹਿ ਤੇ ਉਹ ਸਾਂਝੇ ਪਰਿਵਾਰ 'ਚ ਰਹਿ ਰਿਹਾ ਸੀਗਾ। ਇਹਦੇ ਨਾਲ ਹੀ ਉਹਨਾਂ ਦਾ ਲੜਾਈ ਝਗੜਾ ਹੁੰਦਾ ਸੀ।
ਤੇ ਕੰਮ ਕੀ ਕਰਦਾ ਸੀ ਮ੍ਰਿਤਕ?
ਇਹ ਸਿਕਿਉਰਿਟੀ ਗਾਰਡ ਸੀ, ਪ੍ਰਾਈਵੇਟ ਕੰਪਨੀ 'ਚ ਮੋਹਾਲੀ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ।
ਕਿੰਨੀ ਕੁ ਉਮਰ ਸੀ ਸਰ ਮ੍ਰਿਤਕ ਦੀ?
ਇਹਦੀ ਕਰੀਬ 35 ਸਾਲ ਉਮਰ ਸੀ।
ਸਤਨਾਮ ਸਿੰਘ
ਵਾਸੀ ਜਮੀਤਗੜ੍ਹ, ਜਿਹੜਾ ਕੁਝ ਦਿਨ ਪਹਿਲਾਂ ਆਪਣੇ ਘਰੋਂ ਚਲੇ ਗਿਆ ਸੀ, ਮੋਹਾਲੀ ਡਿਊਟੀ ਤੇ ਗਿਆ ਸੀਗਾ, ਪਰ ਘਰ ਵਾਪਸ ਨਹੀਂ ਸੀ ਆਇਆ। ਉਹਦੇ ਪਰਿਵਾਰ ਵੱਲੋਂ ਬਡਾਲੀ ਆਲਾ ਸਿੰਘ ਥਾਣੇ ਉਹਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਾਈ ਗਈ ਸੀ। ਕੱਲ ਉਹਦੇ ਜੀਜਾ ਨੇ ਸਾਡੇ ਪਾਸ ਬਡਾਲੀ ਪੁਲਿਸ ਪਾਸ ਬਿਆਨ ਦਰਜ ਕਰਾਇਆ ਸੀਗਾ ਕਿ ਉਹਦੇ
ਜਿਹੜਾ।
ਉਹਦਾ ਸਾਲਾ ਜਿਹੜਾ, ਉਹਦੇ ਆਪਣੇ ਸਹੁਰਾ ਪਰਿਵਾਰ ਨਾਲ, ਆਪਣੀ ਪਤਨੀ ਨਾਲ ਘਰੇਲੂ ਕਲੇਸ਼ ਚੱਲਦਾ ਸੀਗਾ ਤੇ ਉਹਦੀ ਪਤਨੀ, ਉਹਦਾ ਬ੍ਰਦਰ ਇਨ ਲਾ ਤੇ ਉਹਦਾ ਸਹੁਰਾ ਉਹਨੂੰ ਕਾਫੀ ਤੰਗ ਪਰੇਸ਼ਾਨ ਕਰਦੇ ਸੀ, ਧਮਕੀਆਂ ਦਿੰਦੇ ਸੀ ਤੇ ਉਹਦੀ ਪਤਨੀ ਵੀ ਘਰ ਛੱਡ ਕੇ ਜਾ ਚੁੱਕੀ ਸੀ, ਜਿਨ੍ਹਾਂ ਤੋਂ ਤੰਗ ਆ ਕੇ ਉਹਨੇ ਭਾਖੜਾ ਨਹਿਰ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ।
ਕਿਹਦੇ ਕਿਹਦੇ ਖਿਲਾਫ ਮਾਮਲਾ ਦਰਜ ਹੋਇਆ?
ਹਾਂਜੀ, ਉਹਨਾਂ ਦੀ ਮ੍ਰਿਤਕ ਦੀ ਪਤਨੀ, ਉਹਦੇ ਸਹੁਰਾ ਸਾਹਿਬ ਤੇ ਉਹਦੇ ਬ੍ਰਦਰ ਇਨ ਲਾ ਤੇ ਮੁਕੱਦਮਾ ਦਰਜ ਹੋਇਆ ਸੀ।
ਕੀ ਵਜ੍ਹਾ ਰੰਜਿਸ਼ ਕੀ ਰਹੀ ਉਹਦੀ ਆਤਮ ਹੱਤਿਆ ਕਰਨ ਦੀ?
ਹਾਂਜੀ, ਇਹਨਾਂ ਦੇ ਦੱਸਣ ਮੁਤਾਬਕ ਇਹੀ ਹੈ ਕਿ ਉਹ ਆਪਣੇ ਮਾਪੇ ਦਾ ਇਕਲੌਤਾ ਬੇਟਾ ਸੀ, ਮਾਤਾ ਪਿਤਾ ਉਹਦੇ ਬਜ਼ੁਰਗ ਨੇ ਤੇ ਪਰਿਵਾਰ ਉਹਦੇ ਪਤਨੀ ਤੇ ਉਹਦੇ ਸਹੁਰਾ ਪਰਿਵਾਰ ਵੱਲੋਂ ਇਹੀ ਮੰਗ ਸੀ ਕਿ ਤੂੰ ਅਲੱਗ ਹੋ ਕੇ ਰਹਿ ਤੇ ਉਹ ਸਾਂਝੇ ਪਰਿਵਾਰ 'ਚ ਰਹਿ ਰਿਹਾ ਸੀਗਾ। ਇਹਦੇ ਨਾਲ ਹੀ ਉਹਨਾਂ ਦਾ ਲੜਾਈ ਝਗੜਾ ਹੁੰਦਾ ਸੀ।
ਤੇ ਕੰਮ ਕੀ ਕਰਦਾ ਸੀ ਮ੍ਰਿਤਕ?
ਇਹ ਸਿਕਿਉਰਿਟੀ ਗਾਰਡ ਸੀ, ਪ੍ਰਾਈਵੇਟ ਕੰਪਨੀ 'ਚ ਮੋਹਾਲੀ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ।
ਕਿੰਨੀ ਕੁ ਉਮਰ ਸੀ ਸਰ ਮ੍ਰਿਤਕ ਦੀ?
ਇਹਦੀ ਕਰੀਬ 35 ਸਾਲ ਉਮਰ ਸੀ।